ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਬੈਠੇ ਸੱਥ 'ਚ ਫਿਰ?
ਹਾਂ, ਸੱਥ ਜੀ ਵਧੀਆ ਜੀ।
ਇੱਥੇ ਫਿਰ ਮੰਤਰੀ ਆਉਂਦੇ ਆਮ ਆਦਮੀ ਪਾਰਟੀ ਦੇ?
ਅਜੇ ਕੋਈ ਨਹੀਂ ਆਇਆ ਜੀ ਸਾਡੇ ਕੋਲ।
ਉਹ ਤਾਂ ਕਹਿੰਦੇ ਸਰਕਾਰੀ ਸੱਥਾਂ ਤੋਂ ਚੱਲਦੀ ਹੈ ਜੀ।
ਸਾਡੇ ਕੋਲੇ ਤਾਂ, ਸਾਡੇ ਤਾਂ ਗੜੇ ਮਾਰ ਕੇ ਉਦੋਂ ਨਹੀਂ ਆਇਆ ਕੋਈ, ਹੁਣ ਤੱਕ ਹੀ ਨਹੀਂ ਆਉਣਾ ਜੀ।
ਅੱਛਾ ਜੀ, ਗੜੇਮਾਰੀ ਕਿਸਾਨਾਂ ਦੀ ਹੁੰਦੀ ਹੈ, ਹੋਰ ਕਿਸੇ ਦੀ ਨਹੀਂ ਹੁੰਦੀ ਕੀ ਗੱਲਿਆਂ ਦੀ?
ਕਿਸਾਨਾਂ ਦੇ ਹੁਣ ਵੇਖ ਲਓ, ਤੁਹਾਡੇ ਕੰਨੀ ਚੰਦ ਭਾਨ ਦੇ ਨਾਲ ਨਾਲ ਸਾਰੇ ਮਾਰ ਗਿਆ ਸਾਡੇ ਕਣਕ, ਡੱਕਾ ਨਹੀਂ ਛੱਡਿਆ। ਕੋਈ ਗਰਦੌਰੀ ਕਰਨ ਆਇਆ ਕੋਈ ਨਹੀਂ ਆਇਆ ਇੱਥੇ, ਕੋਈ ਪੁੱਛਿਆ ਵੀ ਨਹੀਂ ਆ ਕੇ ਵੀ ਕੀ ਹਾਲ ਆ ਤੁਹਾਡੇ, ਮਰ ਗਏ ਕਿ ਜਿਉਂਦੇ ਹੋ ਕਿ ਬਚ ਗਏ। ਕੋਈ ਵੋਟਾਂ ਨੂੰ ਕਿਵੇਂ ਆਉਣਗੇ ਅਸੀਂ ਵੋਟਾਂ ਨੂੰ?
ਹੁਣ ਪੁੱਛ ਆਉਣਗੇ ਤੁਹਾਡੇ ਕੋਲੇ ਤੇ ਤੁਹਾਨੂੰ ਪੁੱਛਣਗੇ ਵੀ ਤੇ ਤੁਹਾਨੂੰ ਕਹਿਣਗੇ ਵੀ ਵੀ ਤੁਹਾਨੂੰ ਦੇ ਦਾਂਗੇ, ਗੜਿਆਂ ਦੀ ਮਾਰੀ ਦੇ ਪੈਸੇ ਦੇ ਦਾਂਗੇ।
ਪਿੰਡ 'ਚ ਨਹੀਂ ਵੜਨ ਦਿੰਦੇ, ਆਉਣ ਤਾਂ ਸਹੀ।
ਅੱਛਾ।
ਜਮਾ ਨਹੀਂ ਵੜਨ ਦਿੰਦੇ।
ਪੱਕੀ ਗੱਲ ਆ?
ਜਮਾ ਪੱਕੀ।
ਉਹ ਕਹਿੰਦੇ ਪਿੰਡ ਆਏ ਤੋਂ ਬਿਨਾਂ ਹੀ ਲੋਕ ਵੋਟਾਂ ਪਾ ਦੇਣ।
ਵੋਟ ਕਿਵੇਂ ਪਾ ਦਾਂਗੇ, ਵਿਖਾਉਂਦੇ ਵੀ ਨਹੀਂ ਵੋਟ ਕਿਸੇ ਨੂੰ।
ਅੱਛਾ ਜੀ, ਕੀ ਕਰੋਗੇ ਵੋਟ ਦਾ?
ਮੈਂ ਨੋਟਾ ਬਟਨ ਨੱਪ ਕੇ ਆਵਾਂਗੇ।
ਪੱਕੀ ਗੱਲ ਆ?
ਪੱਕੀ।
ਕਾਹਤੋਂ ਮਨ ਅੱਕ ਗਿਆ, 92 MLA ਜਿਤਾ
ਕੋਈ ਕਰਦੇ ਡੱਕਾ ਨਹੀਂ, ਕਰੇ ਹੀ ਕੁਝ ਨਹੀਂ, ਕੋਈ ਬੰਦਾ ਤੇ ਸਾਡੇ ਮੱਥੇ ਨਹੀਂ ਲੱਗਿਆ ਆ ਕੇ ਕੋਈ, ਇੱਕ ਵੀ ਨਹੀਂ ਮੱਥੇ ਲੱਗਿਆ ਕੋਈ। MLA ਤਾਂ ਵੇਖਿਆ ਨਹੀਂ ਸਾਡਾ ਕਿੱਥੇ ਹੈ।
ਅੱਛਾ ਜੀ।
ਹਾਂ, ਤਾਂ 2 ਸਾਲ ਹੋ ਗਏ, 2.5 ਸਾਲ, ਅਸੀਂ ਨਹੀਂ ਵੇਖਿਆ।
CM Bhagwant Mann ਤਾਂ ਕਹਿੰਦਾ MLA ਕੀ ਸਰਕਾਰੀ ਅਫਸਰ ਆਏ ਬੁੱਧਵਾਰ ਕਚਹਿਰੀਆਂ ਲਾਉਂਦੇ ਆ, ਕਹਿੰਦਾ ਆਪ ਦੇ ਦੁਆਰ, ਆਪ ਦੀ ਸਰਕਾਰ ਕਹਿੰਦਾ ਲੋਕਾਂ ਦੇ ਦੁਆਰ ਆਉਂਦੀ ਹੈ।
ਨਾ ਨਾ, ਡੱਕਾ ਹੀ ਨਹੀਂ ਆਇਆ ਸਾਡੇ ਤਾਂ, ਕਿਸੇ ਨੇ ਆਏ ਨਹੀਂ ਪੁੱਛਿਆ ਤੁਹਾਡੇ ਕਿੱਥੇ ਘਰ ਆ, ਕੀ ਹੈਗਾ, ਕੀ ਮਰ ਗਏ ਕਿ ਜਿਉਂਦੇ ਹੋ, ਕੀ ਹਾਲ ਹੈ, ਕਿਸੇ ਨੇ ਡੱਕਾ ਹੀ ਨਹੀਂ ਪੁੱਛਿਆ ਯਾਰ।
ਬਾਪੂ ਪਿੰਡ 'ਚ ਨਾ ਰਹਿੰਦਾ ਹੋਵੇਂ, ਰਿਸ਼ਤੇਦਾਰੀ 'ਚ ਗਿਆ ਹੋਣਾ ਤੂੰ, ਆਉਂਦੇ ਹੋ।
ਹਾਂ, ਇੱਥੇ ਪਿੰਡ 'ਚ ਰਹਿੰਦੇ ਆ, 24 ਘੰਟੇ ਥੜੇ ਤੇ ਬੈਠੇ ਰਹਿੰਦੇ ਆ। ਆ ਇਹਨਾਂ ਨੂੰ ਪੁੱਛ ਲੈ, ਇੱਕ ਵੀ ਨਹੀਂ ਆਇਆ।
ਕਿਉਂ ਬਈ, ਗੱਪ ਤਾਂ ਨਹੀਂ ਮਾਰਦਾ?
ਨਹੀਂ ਪਹੁੰਚਿਆ ਵੀ ਸਾਡੇ ਕੋਈ, ਐਂ ਕਹਿ ਦੀ।
ਉਹ ਤਾਂ ਅੱਛਾ ਜੀ।
ਆਪ ਗੜਿਆਂ ਨੇ ਮਾਰਤੀ ਫਸਲ। ਬਹੁਤ ਨੁਕਸਾਨ ਆ, ਹਾਂ, ਤੇ ਨਹੀਂ ਕਿਸੇ ਨੇ ਪਤਾ ਲਿਆ, ਐਵੇਂ ਕਹਿ ਦੀ।
ਪੱਕੀ ਗੱਲ ਆ?
ਹਾਂ, ਪੱਕੀ ਬਾਈ, ਨੇਤੀ ਖੇਜ ਨੇ ਮੋਟਰਾਂ ਵਾਲੀਆਂ ਪਾਈਪਾਂ ਭੰਨਤੀਆਂ।
ਅੱਛਾ।
ਤੇ ਗੜੇਮਾਰੀ ਹੋ ਗਈ ਜ਼ਿਆਦਾ, 60-70% ਨੁਕਸਾਨ ਹੋਇਆ ਕਣਕ ਦਾ। ਨਹੀਂ ਕਿਸੇ ਨਾ ਕੋਈ ਬਿਆਨਬਾਜ਼ੀ ਆਈ ਹੈ, ਨਾ ਕੋਈ ਗਰਦੌਰੀ, ਕੋਈ ਨਹੀਂ ਪਹੁੰਚਿਆ।
ਠੀਕ ਹੈ, ਵੋਟਾਂ ਕਿਵੇਂ ਕਰੋਗੇ ਫਿਰ ਹੁਣ?
ਵੋਟਾਂ ਹੁਣ ਕਿ ਤੁਹਾਨੂੰ ਪਤਾ ਹੀ ਹੈ, ਕੋਈ ਹੋਇਆ ਹੀ ਨਹੀਂ, ਕੋਈ ਕਰਾਂਗੇ ਕੀ ਫਿਰ ਵੋਟਾਂ ਦਾ।
ਆਈ ਵਾਰੀ ਕਹਿ ਦਿੰਦੇ ਹੋ, ਪੱਕੀ ਗੱਲ ਹੈ ਕਿ ਇਦਾਂ ਕਰੋਗੇ?
ਪੱਕੀ ਗੱਲ ਹੀ ਹੈ ਬਈ, ਹੋਰ ਜਦੋਂ ਕੋਈ ਨੇ ਕੋਈ ਸਾਰ ਹੀ ਨਹੀਂ ਲਈ ਕਿਸਾਨਾਂ ਦੀ, ਫਿਰ ਕਰੂ।
CM Bhagwant Mann ਤਾਂ ਕਹਿੰਦਾ ਕਿ ਵੋਟਾਂ ਮੈਨੂੰ ਲੋਕ ਆਪਣੇ ਆਪ ਹੀ ਪਾ ਦੇਣਗੇ, ਕਹਿੰਦਾ ਮੈਨੂੰ ਜਾਣ ਦੀ ਲੋੜ ਨਹੀਂ ਪੈਣੀ।
ਕੋਈ ਜਿਹਦੇ ਭਰੋਸਾ ਹੋਊ ਪਾ ਦੇਣਗੇ ਬਈ, ਫਿਰ ਆਪਾਂ ਨੂੰ ਕੀ ਪਤਾ ਕਿ ਨਹੀਂ।
ਤੁਸੀਂ ਨਹੀਂ ਪਾਉਂਦੇ, ਤੁਹਾਨੂੰ ਨਹੀਂ ਭਰੋਸਾ?
ਨਹੀਂ, ਸਾਨੂੰ ਕੋਈ ਭਰੋਸਾ ਨਹੀਂ।
ਠੀਕ ਹੈ, ਕਿਵੇਂ ਲੱਗਦਾ ਬਾਪੂ ਫਿਰ, ਸਰਕਾਰ ਕਿਹਦੀ ਆ ਸਕਦੀ ਆ?
ਸਰਕਾਰ ਦਾ ਕੋਈ ਪਤਾ ਨਹੀਂ ਕਿਹਦੀ ਆਊ, ਪਰ ਆਹ ਲੋਕ ਅੱਕੇ ਪਏ ਆ ਸਾਰਿਆਂ ਤੋਂ।
ਅੱਛਾ।
ਹਾਂ, ਕਿਸੇ ਤੇ ਵੀ ਨਹੀਂ ਯਕੀਨ ਰਹਿ ਗਿਆ, ਕਿਸੇ ਤੇ ਵੀ। ਸਾਡੇ ਚਾਰ ਤਿੰਨ ਮੋਘੇ ਆ, ਕਿਸੇ ਮੋਘੇ ਦਾ ਪਾਣੀ ਨਹੀਂ ਲੱਗਦਾ ਪਿੰਡ 'ਚ ਕਿਸੇ ਦਾ ਵੀ। ਤੇ ਸਾਨੂੰ ਕੀ ਫਾਇਦਾ ਸਰਕਾਰਾਂ ਦਾ, ਜਦੋਂ ਸਾਡੇ ਤਾਂ ਕੰਮ ਤਾਂ ਹੁੰਦੇ ਨਹੀਂ ਕੋਈ। ਸੜਕਾਂ ਦੋ ਪਈਆਂ ਵਿਚਾਲੇ, ਉਹ ਦੋਨੇ ਆਹ ਚੰਦ ਭਾਨ ਨੂੰ ਤੇਰੇ ਜਾਂਦੀ ਪਿੰਡ ਨੂੰ, ਉਹ ਵਿਚਾਲੇ ਪਈ ਹੈ। ਕੋ ਸਾਡੇ ਵਾਰੀ ਪੈਸੇ ਮੁੱਕੇ, ਹੋਰ ਸਾਰੇ ਪੰਜਾਬ 'ਚ ਜਾਲ ਵਿਛ ਗਿਆ। ਸਾਡੇ ਸੜਕਾਂ ਕਿਉਂ ਨਹੀਂ ਬਣਦੀਆਂ ਬਈ? ਕੀ ਗੱਲ ਹੈ ਕਿ ਅਸੀਂ ਇੱਥੇ ਦੇ ਰਹਿਣ ਵਾਲੇ ਨਹੀਂ?
ਅੱਛਾ।
ਨਾ, ਸਾਡੇ ਕੋਈ ਸੜਕ ਨਹੀਂ ਬਣੀ ਕੁਛ ਵੀ।
ਤੇ ਕਹਿੰਦਾ ਭਾਰਤਮਾਲਾ ਰੋਡ ਕੱਢ ਦਿੱਤੇ ਪੰਜਾਬ ਦੇ।
ਭਾਰਤਮਾਲਾ ਦਾ ਸਾਨੂੰ ਕੀ ਫਾਇਦਾ, ਸਾਡੇ ਤਾਂ ਆਪਦੀਆਂ ਨਹੀਂ ਬਣੀਆਂ ਜਦੋਂ।
ਕਾਹਤੋਂ ਨਹੀਂ ਫਾਇਦਾ? ਕਹਿੰਦਾ ਵਪਾਰ ਚੱਲ ਪੂਗਾ, ਕਹਿੰਦਾ ਦੂਜੇ ਵੀ, ਦੂਜਿਆਂ ਨਾਲ ਵਪਾਰ ਚੱਲ ਪਿਆ, ਕਹਿੰਦਾ ਕਿਸਾਨੀ ਪ੍ਰਫੁੱਲਿਤ ਹੋ
ਉਹਨੂੰ ਉਹਦਾ ਅਡਾਨੀ ਤੇ ਅੰਬਾਨੀ ਵਰਗਿਆਂ ਵਾਸਤੇ ਆ, ਸਾਡੇ ਵਾਸਤੇ ਥੋੜਾ। ਸਾਨੂੰ ਤਾਂ ਚੜ੍ਹਨ ਨਹੀਂ ਦਿੰਦੇ।
ਫਸਲਾਂ ਤਾਂ ਤੁਹਾਡੀਆਂ ਹੀ ਜਾਣੀਆਂ।
ਸਾਡੀਆਂ ਫਸਲਾਂ ਕਿੱਥੇ ਜਾਣਗੀਆਂ? ਉਹਨਾਂ ਦੇ ਜਾਣੇ ਟਰਾਲੇ।
ਨਾ, ਉਹਨਾਂ ਦੀ ਕੀ ਮੱਕੀ ਬੀਜੀ ਹੈ ਸੜਕ ਤੇ?
ਉਹ ਖੋਹ ਲੈਣਗੇ ਸਾਤੋਂ, ਕਿੱਥੇ ਛੱਡਦੇ ਆ ਉਹ।
ਅੱਛਾ ਜੀ।
ਛੱਡਦੇ ਹੀ ਨਹੀਂ।
ਪੱਕੀ ਗੱਲ ਆ?
ਪੱਕੀ ਗੱਲ, ਪੱਕੀ।
ਬਾਪੂ ਉਹਦਾ ਕਹਿੰਦਾ ਉਹੀ ਇਹ ਤਾਂ ਕਿਸਾਨ ਆ ਜਿਹੜੇ ਇਕੱਠੇ ਹੋ ਕੇ ਉਹੀ ਧਰਨਾ ਲਾ ਲੈਂਦੇ ਆ, ਕਹਿੰਦਾ ਅਫਵਾਹ ਉਡਾ ਦਿੰਦੇ।
ਐਵੇਂ ਕਿਉਂ ਡਾਲਦੇ? ਉਹਨਾਂ ਦੇ ਵਾਸਤੇ ਬਣ ਰਿਹਾ, ਸਾਡੇ ਵਾਸਤੇ ਕੁਝ ਨਹੀਂ ਬਣਦਾ। ਸਾਡੇ ਡੱਕਾ ਇੱਕ ਵੀ।
ਕਿਵੇਂ ਲੱਗਦਾ ਬਈ, ਕਿਹਦੀ ਸਰਕਾਰ ਆ ਜੂਗੀ?
ਕਿ ਸਾਰੇ ਠੱਗ ਆ ਭਰਾਵਾ, ਕਿਸੇ ਦੀ ਆ ਜੇ, ਕਿਸੇ ਦੀ ਨਾ ਆ ਜੇ।
ਕਿਉਂ?
ਬਸ ਠੱਗ ਹੀ ਆ।
ਕੀ ਗੱਲ, ਮਨ ਕਾਹਤੋਂ ਅੱਕ ਗਿਆ?
ਬਸ ਅੱਕਿਆ ਹੀ ਪਿਆ, ਇਹਨਾਂ ਤੋਂ ਹੈ ਨਹੀਂ ਕਿਸੇ ਕੰਮ ਆਹ ਸਾਰਿਆਂ ਨਾਲੋਂ ਵੱਡੇ ਠੱਗ ਟੱਕਰ ਗਏ।
ਅੱਛਾ।
ਹਾਂ।
ਕਿਵੇਂ ਬਚੂਗਾ ਪੰਜਾਬ ਹੁਣ?
ਰੱਬ ਆਸਰੇ ਹੈ। ਅੱਛਾ। ਪੰਜਾਬ ਨੇ ਕੀ ਬਚਣਾ ਵਿਚਾਰੇ ਨੇ।
ਅੱਛਾ।
ਹਾਂ।
ਫੇਰ ਕੌਣ ਆਊਗਾ?
ਜਵਾਕ ਸਾਡੇ ਬਾਹਰ ਜਾਈ ਜਾਂਦੇ ਆ, ਪੰਜਾਬ 'ਚ ਰਹਿ ਕੌਣ ਜਾਊਗਾ? ਬੁੜੇ ਇੱਥੇ ਹੀ ਰੋਟੀਆਂ ਤੋਂ ਬਿਨਾਂ ਮਰਨਗੇ।
ਅੱਛਾ।
ਹਾਂ।
ਗੋਰੇ ਕਹਿੰਦੇ ਸੀ ਆ ਜਾਣਗੇ।
ਗੋਰੇ ਆ ਜਾਂਦੇ ਤਾਂ ਸਮਾਂ ਦੀ ਚੰਗਾ ਸੀ, ਇਹਨਾਂ ਦਾ ਕਾਲੇ ਅੰਗਰੇਜ਼ਾਂ ਤੋਂ ਖਹਿੜਾ ਛੁੱਟ ਜਾਂਦਾ।
ਤੇ ਪਹਿਲਾਂ ਗੋਰੇ ਭਜਾਏ ਆ, ਹੁਣ ਗੋਰੇ ਲਿਆਉਣ।
ਫਿਰ ਕੀ ਕਰਕੇ ਹੁਣ ਅਸੀਂ ਆਪ ਉੱਥੇ ਜਾਂਦੇ ਆ, ਆਪਾਂ ਜਾਂਦੇ ਨਹੀਂ ਉੱਥੇ?
ਹਾਂ।
ਤੇ ਫਿਰ ਜੇ ਇੱਥੇ ਆ ਜਾਣਗੇ ਤਾਂ ਕੁਛ ਨਾ ਕੁਛ ਤਾਂ ਸੁਧਾਰ ਹੋਊਗਾ ਹੀ। ਉਹਨਾਂ ਨੇ ਰੇਲ ਗੱਡੀ ਚਲਾਈ ਹੈ, ਕਦੋਂ ਦੀ ਚੱਲੀ ਤੁਰੀ ਆਈ ਹੈ, ਕਦੋਂ ਦੀ ਚੱਲਦੀ ਹੈ, ਕੋਈ ਨੁਕਸ ਕੋਈ ਕੁਛ ਹੋਵੇ। ਇਹਨਾਂ ਤੋਂ ਐਡਾ ਚੰਗਾ ਦੇਸ਼ ਖੁਸ਼ਹਾਲ, ਜਿਹ 'ਚ ਮੂਰਤੀਆਂ ਵੀ ਬੋਲਦੀਆਂ, ਤੇ ਇਹਨਾਂ ਨੇ ਯਾਰ ਨੰਗ ਕਰਤਾ। ਕੀ ਕਰਿਆ ਜਾਊਗਾ ਪੰਜਾਬ ਦਾ ਵਿਚਾਰੇ ਦਾ?
ਇੱਕ ਇੰਚੀ ਥਾਂ ਨਹੀਂ ਲਿਆ ਰੇਲਵੇ ਦਾ ਉਹਨਾਂ ਨੇ ਕੱਢਿਆ। ਵੇਲਾ 100 ਸਾਲ ਹੋ ਗਿਆ ਕਿ ਉਹਨਾਂ ਨੂੰ ਅੰਗਰੇਜ਼ਾਂ ਨੂੰ ਕੱਢੇ ਨੂੰ, ਇੱਕ ਇੰਚੀ ਨਹੀਂ ਲਿਆ। ਉਦੋਂ ਬਾਅਦ ਇਹ ਸੜਕ ਬਣਾਉਂਦੇ ਮਗਰੋਂ ਪੱਟ ਪਹਿਲਾਂ ਦਿੰਦੇ, ਬਣਾਉਂਦੇ ਮਗਰੋਂ ਪੱਟ ਪਹਿਲਾਂ ਦਿੰਦੇ। ਪਹਿਲਾਂ ਦੀਂਹਦਾ ਨਹੀਂ ਹੁੰਦਾ ਉਹਨਾਂ ਨੂੰ ਵੀ ਐਡੀ ਇੰਨੀ ਚੌੜੀ ਚਾਹੀਦੀ ਆਪਾਂ ਨੂੰ, ਉਹ ਹਿਸਾਬ ਨਾਲ ਬਣਾਉਣ।
ਬਾਈ, ਕੀ ਲੱਗਦਾ, ਵੱਧ ਚੜ੍ਹ ਕੇ ਵੋਟਾਂ ਲੋਕਾਂ ਨੇ ਪਾਈਆਂ, ਬਣਾਇਆ, ਲੋਕਾਂ ਨੂੰ ਆਸ ਸੀ, ਹੁਣ ਕੀਹਤੋਂ ਆਸ ਰੱਖੀ ਜਾ
ਕਿਸੇ ਤੋਂ ਕੋਈ ਆਸ ਨਹੀਂ ਯਾਰ ਬਾਈ।
ਕਿਉਂ?
ਸਾਡੀ ਤਾਂ ਢੇਰੀ ਢਈ ਵੇ। ਸਾਨੂੰ ਤੁਹਾਨੂੰ ਦੱਸਿਆ ਤਾਂ ਹੈ ਵੀ ਗੜੇ ਮਾਰ ਗਏ ਕਣਕਾਂ ਨੂੰ, ਉਹਦਾ ਨਹੀਂ ਕੁਛ ਮਿਲਿਆ। ਠੀਕ ਹੈ, ਪੰਜਾਬ 'ਚ ਨਹੀਂ ਕੋਈ ਕੰਮ ਹੋਇਆ ਤੇ ਫਿਰ ਆਸ ਕੀਹਤੋਂ ਰੱਖ ਗਏ?
ਵੋਟਾਂ ਫਿਰ ਹੁਣ?
ਵੋਟਾਂ ਨੋਟਾ ਵਾਲਾ ਬਟਨ।
ਪਤਾ ਵੋਟਾਂ ਆ ਰਹੀਆਂ ਹੁਣ?
ਆ ਜਾਣ।
ਆ ਪਤਾ ਅਨਾਉਂਸਮੈਂਟ ਹੋ ਗਈ ਆ?
ਹਾਂ, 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 ਨੋਟ ਵਾਲਾ ਬਟਨ।
ਪੱਕੀ ਗੱਲ ਆ?
ਪੱਕੀ।
ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ।
ਕੀ ਉੱਠੀ ਜਾਵੇ ਯਾਰ।
ਕਹਿੰਦੇ ਕਿਸਾਨੀ ਬਚਾਈ ਹੈ, ਕਿਸਾਨੀ ਹਰੀ ਕ੍ਰਾਂਤੀ ਲਿਆਂਦੀ ਹੈ ਤਾਂ ਬਾਦਲ ਕਿਆਂ ਨੇ ਲੈ ਕੇ ਆਂਦੀ ਹੈ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵਧੀਆ ਕਰਿਆ, ਚੰਗਾ ਹੋਇਆ।
ਫਿਰ ਹਰਸਿਮਰਤ ਨੂੰ ਪਾਉਂਦੇ ਨੇ?
ਇੱਕ ਨੋਟ ਵਾਲਾ ਬਟਨ ਦਬਾਵਾਂਗੇ।
ਅੱਛਾ, ਮੋਦੀ ਦਾ ਕਿਵੇਂ ਆ? ਮੋਦੀ ਵੀ ਲੜੂਗਾ।
ਲੜੀ ਜਾਵੇ ਮੋਦੀ, ਲੜੀ ਜਾਵੇ, ਕੋਈ ਲੜੀ ਜਾਵੇ, ਤੁਹਾਨੂੰ ਦੱਸਿਆ। ਨੋਟ ਵਾਲਾ।
ਪਾਉਣ ਜਾਓਗੇ ਵੋਟਾਂ?
ਹਾਂ, ਜਾਵਾਂਗੇ ਲਾਜ਼ਮੀ।
ਬਾਪੂ, ਵੋਟ ਪਾਉਣ ਜਾਵੇਂਗਾ?
ਪਾਵਾਂਗੇ, ਨੱਪ ਕੇ ਬਟਨ ਦੂਜੇ ਆਵਾਂਗੇ।
ਅੱਛਾ ਜੀ।
ਕਿਸੇ ਨੂੰ ਨਹੀਂ ਪਾਉਂਦੇ।
ਅੱਛਾ ਜੀ।
ਨਾ, ਜੇ ਤਾਂ ਦਿਲ ਹੀ ਦੁਖ ਗਿਆ ਯਾਰ। ਕਿਸੇ ਦਾ ਆਸ ਹੀ ਨਹੀਂ ਰਹੀ ਆਪਾਂ ਨੂੰ। ਕੀ ਕਰ ਦੇਣਗੇ? ਤੂੰ 75 ਸਾਲ ਤਾਂ ਹੋ ਗਏ।
ਅੱਛਾ ਜੀ।
ਇਸ ਤੋਂ ਬਾਅਦ ਹਜੇ ਹੋਰ ਕੋਈ ਝਾਕ ਕਰੀਏ।
ਠੀਕ ਹੈ।
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਆ? ਵੋਟਾਂ ਆ ਗਈਆਂ ਹੁਣ, ਪਤਾ ਵੋਟਾਂ ਆ ਗਈਆਂ?
ਆ ਗਿਆ, ਹਾਂ ਪਤਾ।
ਕਿਵੇਂ ਲੱਗਦਾ, ਸਰਕਾਰ ਨੇ ਕੁਝ ਕੀਤਾ ਚੰਗਾ?
ਨਹੀਂ ਕੀਤਾ।
ਆਸ ਸੀਗੀ?
ਆਸ ਹੈਗੀ ਜੀ, ਬਸ ਖਤਮ ਕਰਤੀ।
ਅੱਛਾ, ਠੀਕ ਹੈ। ਬਿੱਲ ਕਿਵੇਂ ਆ ਰਹੇ ਆ? ਕਹਿੰਦੇ ਜ਼ੀਰੋ ਆਉਂਦੇ ਆ ਬਿੱਲ।
ਜ਼ੀਰੋ ਤਾਂ ਆਉਂਦੇ ਆ, ਆਹ ਦੂਜੇ ਪਾਸੇ ਮਾਂਜ ਤੇ।
ਹਾਂ।
ਕੱਲੀ ਬਿਜਲੀ ਨੂੰ ਕੀ ਕਰੀਏ, ਦੂਜੇ ਪਾਸੇ ਮਾਂਜ ਤੇ ਪੈਲੀ ਪੂਲੀ ਦਾ ਸਾਰੇ ਗੜਿਆਂ ਨੇ ਮਾਰਤੇ।
ਅੱਛਾ, ਫਿਰ ਇਹਦੇ ਚ ਸਰਕਾਰ ਦਾ ਕੀ ਕਸੂਰ ਆ ਹੁਣ?
ਸਰਕਾਰ ਦਾ ਕਸੂਰ ਤਾਂ ਪਹਿਲਾਂ ਪੂਰਾ ਹੀ ਆ।
ਹਾਂ।
ਉੱਧਰ ਜਿਹੜੇ ਵਾਅਦੇ ਕੀਤੇ ਸੀ ਉਹ ਆਏ ਆ? ਕੁਛ ਨਹੀਂ ਆਇਆ, ਪਿੰਡ 'ਚ ਨਹੀਂ ਆਇਆ ਕੋਈ।
ਬਾਪੂ, ਕਿਹੜੀ ਪਾਰਟੀ ਚੰਗੀ ਹੋ ਸਕਦੀ ਆ ਬਦਲਾਵ ਦੇ ਲਈ? ਪਹਿਲਾਂ ਤਿੰਨ ਪਾਰਟੀਆਂ ਸੀ, ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ। ਹੁਣ ਵਿੱਚ ਮੋਦੀ ਵੀ ਆ ਰਿਹਾ, ਭਾਜਪਾ ਜਿਹੜੀ ਉਹ ਵੀ ਚੋਣਾਂ ਲੜੇਗੀ। ਕਿਵੇਂ ਦੇਖਦੇ ਹੋ, ਚੌਥਾ ਨਵਾਂ ਬਦਲਾਵ ਦੇਖਣਾ ਚਾਹੁੰਦੇ ਹੋ?
ਉਹ ਇਹਨਾਂ ਵਰਗਾ ਹੀ ਆਊ ਉਹ।
ਅੱਛਾ, ਇੱਕ ਵਾਰੀ ਲਿਆ ਕੇ ਦੇਖ ਲਓ ਇਹਨਾਂ ਨੂੰ, 92 ਜਿਤਾਏ ਸੀ ਉਹ, ਇਹਨਾਂ ਦੇ 93 ਕਰ ਦਿਓ।
ਰਹਿਣ ਦੇ, ਧੱਕੇ ਤੇ ਆਏ।
ਹੈ?
ਧੱਕੇ ਤੇ ਆਏ, ਰਹਿਣ ਦੇ।
ਕੀ ਗੱਲ ਹੋ ਗਈ?
ਕੁਛ ਨਹੀਂ ਆ, ਬਸ ਚੁੱਪ ਕਰਕੇ ਤੁਰੇ ਫਿਰਾਂ ਗੂੰਗੇ ਜਿਹੇ ਹੋ ਕੇ।
ਅੱਛਾ ਜੀ। ਸੱਥ ਜਾ ਕੇ ਬਹਿ ਜਾ ਕਰੋ, ਦੇ ਦਿਓ ਇੱਕ ਵਾਰੀ ਮੋਦੀ ਨੂੰ ਮੌਕਾ ਪੰਜਾਬ ਦੇ ਵਿੱਚ।
ਆਹ ਮੋਦੀ ਨੂੰ ਨਾ ਦੇ ਮੌਕਾ।
ਕਿਉਂ?
ਨਾ।
ਕੀ ਗੱਲ?
ਬਹੁਤ ਬੁਰੀ ਹਾਲਤ ਕਰੀ ਜਾਂਦਾ ਗਾ।
ਅੱਛਾ।
ਪਿੰਡਾਂ ਦਾ ਕੋਈ
ਕੀ ਬੁਰੀ ਹਾਲਤ ਕਰਤੀ? ਉਹ ਲੋਕ ਕਹਿੰਦੇ ਕੁਝ ਨਹੀਂ ਕੀਤਾ।
ਸਭ ਆ ਟੈਕਸ ਲਾਈ ਜਾਂਦਾ ਜਿਹੜਾ, ਤੈਨੂੰ ਪਤਾ ਤਾਂ ਹੈ।
ਅੱਛਾ ਜੀ। ਇਹ ਮੋਦੀ ਲਾ ਰਿਹਾ ਕਿ ਸੀਐਮ ਭਗਵੰਤ ਮਾਨ?
ਇਹਦੀ ਬੋਰੀ ਘਟਾ ਹੈ, ਘਟਾਈ ਆ ਤੇ ਭੈਣ ਇਹਨਾਂ ਕੇ ਪੈਸੇ ਵੱਧ ਕਰਤੇ।
ਅੱਛਾ ਜੀ। ਹਾਂਜੀ ਬਾਪੂ, ਕਿਵੇਂ ਹੋ?
ਹਾਂਜੀ, ਠੀਕ ਹੈ ਜੀ।
ਕੀ ਲੱਗਦਾ?
ਪਤਾ ਹੀ ਹੈ ਤੁਹਾਨੂੰ, ਕਰਕੇ ਬਾਅਦ ਦੇ ਮੁੱਕਰ ਜਾਂਦੇ ਆ, ਕੋਈ ਦਿੰਦੇ ਤਾਂ ਹੈ ਨਹੀਂ ਕੁਛ ਯਾਰ।
ਮੋਦੀ ਨਹੀਂ ਮੁੱਕਰਦਾ, ਮੋਦੀ ਨੂੰ ਬਣਾ ਦਿਓ ਫਿਰ। ਅੱਗੇ ਮੋਦੀ ਕਹਿੰਦਾ ਮੈਂ ਤਾਂ ਕੋਈ ਵਾਅਦਾ ਨਹੀਂ ਕਹਿੰਦਾ ਅੱਜ ਤੱਕ ਕੀਤਾ, ਤੇ ਜੇ ਕਰ ਲਿਆ ਤਾਂ ਕਹਿੰਦਾ ਪੂਰਾ ਕਰੂੰਗਾ।
ਤੇ ਮੋਦੀ ਕਰੇ ਫਿਰ, ਕਿੰਨੇ ਕਿਸਾਨ ਬੈਠੇ ਆ ਉੱਥੇ, ਕਿੰਨਾ ਚਿਰ ਹੋ ਗਿਆ, ਕਰ ਦੇਵੇ ਜਵਾਬ ਕੋਈ ਗੱਲ ਦਾ ਉਹਨਾਂ ਨੂੰ। ਹੂੰ।
ਆਮ ਆਦਮੀ ਪਾਰਟੀ 92 MLA ਬਣਾ ਕੇ ਜਿਤਾਈ ਸੀ, ਬਦਲਾਵ ਲੈ ਕੇ ਆਂਦਾ ਸੀ। ਚੌਥਾ ਬਦਲਾਅ ਦੇਖਣਾ ਚਾਹੁੰਦੇ ਹੋ?
ਚੌਥਾ ਉਹੋ ਜਿਹਾ ਉਹ ਆਜੂ ਸਭ।
ਚੌਥਾ ਮੋਦੀ ਆ।
ਮਿਲੇ ਹੀ ਆ ਉਹ।
ਹੋਰ ਤਾਂ ਕੋਈ ਰਹਿ ਨਹੀਂ ਗਿਆ।
ਨਾ, ਰਲੇ ਮਿਲੇ ਆ, ਸਭ ਇੱਕੋ ਹੀ ਹੈ।
ਕੀ ਕਰੋਗੇ ਫਿਰ ਐਤਕੀਂ ਵੋਟਾਂ ਦਾ?
ਵੋਟਾਂ ਦਾ ਜਿੱਥੇ ਮਰਜ਼ੀ ਹੋਈ ਅਗਲਾ ਪਾ ਦੂਗਾ ਆਪਦਾ, ਹੁਣ ਚਿੱਤ ਮੰਨੇ ਦਾ ਉਹਦਾ, ਅਗਲੇ ਦਾ ਸੌਦਾ ਆਖੇ ਦਾ ਕੋਈ ਹੁਣ ਪਾਉਂਦਾ ਨਹੀਂ ਵੀ ਤੂੰ ਭਾਈ ਮੇਰੇ ਮਗਰ ਪਾਈ ਵੋਟ।
ਠੀਕ ਹੈ।
ਅਗਲੇ ਦੀ ਮਰਜ਼ੀ ਹੈ।
ਚੰਗਾ ਕੀਤਾ ਕਿਸੇ ਸਰਕਾਰ ਨੇ?
ਚੰਗਾ ਕੀ ਕਰਨਾ ਸੀ, ਕਰਿਆ ਹੁੰਦਾ ਤਾਂ ਫਿਰ ਸੱਥਾਂ ਵਾਲੇ ਆਖ ਜਾਂਦੇ ਚੰਗਾ ਕਰਿਆ।
ਸੱਥਾਂ ਦੇ ਵਿੱਚ ਬਹਿੰਦੇ ਹੋ, ਸੱਥਾਂ ਦੇ ਵਿੱਚ ਕੋਈ MLA, ਮੰਤਰੀ ਕੋਈ ਆਇਆ?
ਰਾਤ ਨੂੰ ਤਾਂ ਆ ਜਾਂਦੇ ਆ, ਦਿਨੇ ਨਹੀਂ ਕੋਈ ਆਉਂਦਾ।
ਅੱਛਾ ਜੀ, ਇਹ ਵੀ ਰਾਤ ਨੂੰ ਆ ਜਾਂਦੇ ਆ, ਸੱਚੀ ਗੱਲ ਆ?
ਅਸੀਂ ਤਾਂ MLA ਦਾ ਮੂੰਹ ਨਹੀਂ ਵੇਖਿਆ ਸਾਡੇ ਦਾ, ਕਿਹੋ ਜਿਹਾ MLA ਦਾ ਮੂੰਹ ਨਹੀਂ ਵੇਖਿਆ ਹਾਲ ਤੱਕ।
ਕਿਵੇਂ ਜੀ? ਬਾਪੂ ਕਹਿੰਦਾ ਵੀ ਰਾਤ ਨੂੰ ਆ ਜਾਂਦੇ।
ਰਾਤ ਨੂੰ ਆਉਂਦੇ ਆ, ਪਰ ਸੁੱਤੇ ਪਏ ਤੋਂ ਬਾਅਦ ਆ ਜਾਂਦੇ ਆ। ਇੱਥੇ ਤੜਕੇ ਪੈੜਾਂ ਵੇਖੀ ਦੀਆਂ, ਰਾਤ ਇੱਥੋਂ ਮੁੜ ਕੇ ਆ ਗਏ।
ਠੀਕ ਹੈ।
ਗੱਡੀਆਂ ਲੂਆਂ ਵੇਖੀ ਦੀਆਂ ਗੱਡੀਆਂ, ਰਾਤ ਮੰਤਰੀ ਆਇਆ ਸੀ, ਰਾਤ MLA ਆਇਆ ਸੀ ਸਾਡੇ, ਦਿਨੇ ਨਹੀਂ ਆਉਂਦੇ ਉਹ। ਰਾਤ ਨੂੰ ਸਰਵਾ ਕਰਕੇ ਮੁੜ ਜਾਂਦੇ ਆ।
ਠੀਕ ਹੈ।
ਬੰਦੇ ਬਹੁਤ ਸਿਆਣੇ।
ਵੋਟਾਂ ਗਿਣ ਕੇ ਮੁੜ ਜਾਂਦੇ ਆ।
ਹਾਂ, ਬੰਦੇ ਬਹੁਤ ਸਿਆਣੇ ਆ।
ਠੀਕ ਹੈ। ਬੈਠੇ ਹੋ ਸੱਥ 'ਚ ਫਿਰ?
ਹੋਰ।
ਵੋਟਾਂ ਦੀ ਅਨਾਉਂਸਮੈਂਟ ਹੋ ਗਈ, ਕਿਵੇਂ ਆ?
ਠੀਕ ਹੈ, ਵਧੀਆ।
ਪਤਾ ਲੱਗ ਗਿਆ?
ਹਾਂ।
ਵੋਟਾਂ ਪੈਣੀਆਂ ਹੁਣ।
ਪਾਵਾਂਗੇ।
ਸਰਕਾਰ ਕਿਹਦੀ ਆ ਸਕਦੀ ਹੈ?
ਸਰਕਾਰ ਕਿਹਦੇ, ਬੀਬਾ ਨੂੰ ਪਾਉਣਗੀਆਂ ਵੋਟਾਂ।
ਅੱਛਾ ਜੀ, ਹਰਸਿਮਰਤ।
ਹਾਂ, ਇੱਕ ਘਰ ਦੇ ਨੌ ਨੌ ਕਨੈਕਸ਼ਨ ਦਿੱਤੇ ਆ, ਬਿਜਲੀ ਬਿੱਲ 6000, 7000, 5-5 ਲੀਟਰ ਖਾਂਦਾ ਜਨਰੇਟਰ ਘੰਟੇ ਦੇ, ਜੇ ਚਲਾਈ ਗਿਆ ਤਾਂ 500 ਦਾ ਤੇਲ ਘੰਟੇ ਦੇ, 6 ਘੰਟਿਆਂ ਚਲਾਉਂਦਾ ਕਿੱਲਾ, 3000 ਦਾ ਤੇਲ ਖਾਂਦਾ ਕਿੱਲੇ, ਜਿਹੜਾ ਫ੍ਰੀ ਬਿੱਲ ਕੀਤੀ ਉਹਨੇ ਕਿੰਨੇ ਸਾਲ, 20 ਸਾਲ ਹੋ ਗਏ।
ਕਹਿੰਦੇ ਹਰੀ ਕ੍ਰਾਂਤੀ ਪੰਜਾਬ 'ਚ ਉਹਨਾਂ ਨੇ
ਕ੍ਰਾਂਤੀ ਲਿਆਂਦੀ, ਪਤਾ 150, 1.5 ਤੋਂ 1.75 ਲੱਖ ਦੇ ਦਾਣੇ ਹੋਣ ਲੱਗ ਗਏ ਕਿੱਲੇ 'ਚੋਂ। 35,000 ਦੀ ਮੂੰਗੀ ਹੁੰਦੀ ਹੈ ਜੇ ਹੁਣ ਬੀਜ ਗਏ, ਠੀਕ ਹੈ, 60,000 ਦਾ, ਫਿਰ 70,000 ਦਾ ਝੋਨਾ, 50,000 ਦੀ ਕਣਕ। ਜੇ ਹੁਣ ਲੋਕ ਮਾੜਾ ਆਖੀ ਜਾਣਗੇ ਤਾਂ ਆਖੀ ਜਾਣ।
ਕਿਵੇਂ ਲੱਗਦਾ, ਬਠਿੰਡਾ ਸੀਟ ਕੱਢਣਗੇ?
ਕੱਢਾਂਗੇ, ਗੱਲ ਕਿਹੜੀ ਕੱਢਣ ਵਾਲੀ।
ਠੀਕ ਹੈ, ਪੱਕੇ ਸਮਰਥਕ ਲੱਗਦੇ ਹੋ ਤੁਸੀਂ।
ਜਮਾਂ ਪੱਕੇ ਆ, ਕਿੱਲ ਵਰਗੇ। ਤੰਗੇ ਤਾਂ ਕਹੀ ਜਾਂਦੇ ਆਪਾਂ, ਆਪਾਂ ਨੂੰ ਕਿਹੜਾ ਕਿਸੇ ਦਾ ਡਰ ਹੈ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ, ਚੰਗਾ?
ਜਿਵੇਂ ਵਿਆਹ 'ਚ ਕਾਰਡ ਵੰਡਿਆ, ਮੋਟਰਾਂ ਵੰਡੀਆਂ ਪਿੰਡ 'ਚ।
ਠੀਕ ਹੈ।
70 ਮੋਟਰਾਂ, ਜਿਹੜੇ ਘਰਾਂ ਨੇ ਕਾਰਡ ਫੜਾ ਦੇਣ ਆਧਾਰ ਕਾਰਡ ਤੇ ਘਰੇ ਕਨੈਕਸ਼ਨ ਦੇ ਕੇ ਆਏ ਸੀ।
ਅੱਛਾ ਜੀ।
ਹਾਂ, 400 ਮੋਟਰ ਸਾਡੇ ਪਿੰਡ 'ਚ ਜਿਹੜੀ ਦਿੱਤੀ ਹੈ ਫਰੀ। ਤੇ ਕੱਸੀ ਦਾ ਪਾਣੀ ਇੱਕ ਤੋਕਾ ਵੀ ਨਹੀਂ ਆਉਂਦਾ। ਆ ਬਣਾ ਕੇ ਦਿੱਤੀ ਸੀ 2 ਕਰੋੜ ਦੀ ਕੱਸੀ ਤੇ ਖਾਲ ਨਹੀਂ ਦਿੱਤਾ ਲੋਕਾਂ ਨੇ, ਆ ਬੰਦ ਪਈ ਹੈ। 3 ਕਰੋੜ ਦੀ ਚੋਣ ਜਾਬਤੇ ਤੋਂ 7 ਦਿਨ ਪਹਿਲਾਂ 3 ਕਰੋੜ ਪਾਇਆ ਸੀ ਖਾਤੇ 'ਚ ਤੇ ਉਹ ਬਣੀ ਪਈ ਹੈ ਤੇ ਗਾਹਾਂ ਖਾਲ ਨਹੀਂ, ਲੋਕ ਪਾਣੀ ਨਹੀਂ ਲਿਆਉਂਦੇ ਆਪਦੇ ਆਪ। ਉਹ ਬਦਲ ਗਿਆ ਕਸੂਰ ਉਹਦੇ 'ਚ, ਇਹ ਨਹੀਂ ਲਿਆਉਂਦੇ ਤਾਂ। ਠੀਕ ਹੈ ਨਾ?
ਸੀਐਮ ਭਗਵੰਤ ਮਾਨ ਵੀ ਕਹਿੰਦਾ ਮੈਂ ਵੀ ਟਾਇਲਾਂ ਤੇ ਪਾਣੀ ਚੜਾਤਾ।
ਹਜੇ ਤੱਕ ਤਾਂ ਚੜਿਆ ਨਹੀਂ ਗਾ, ਜਦੋਂ ਚੜਾ ਤਾਂ ਵਧੀਆ ਹੈ, ਚੜਾਵੇ, ਧੰਨਵਾਦ ਹੈ ਜੇ ਸਾਡੇ ਪਾਣੀ ਦੇਵੇ ਤਾਂ। ਬੋਰਾਂ ਦੇ ਪਾਣੀ ਤਾਂ ਬਰੇਤੀ 700 ਫੁੱਟ ਤੇ ਜਾ ਵੜਿਆ, 800 ਫੁੱਟ ਤੇ 3 ਲੱਖ ਬੋਰ ਤੇ ਤਾਂ ਕਿਹੜਾ ਕਰ ਲੂ ਮਾੜਾ ਬੰਦਾ ਹੁਣ ਬੋਰ ਦੁਬਾਰੇ? ਜੇ ਕੱਸੀ ਦਾ ਪਾਣੀ ਤਾਂ ਮੋਟਰ ਘੱਟ ਚੱਲਣੀ ਆ, ਲਿਆਵੇ, ਧੰਨਵਾਦ ਆ ਉਹਦਾ। ਪਰ ਹਜੇ ਤੱਕ ਸਾਡੇ ਪਿੰਡ ਦਾ ਕੋਈ ਟਾਈ ਨਹੀਂ ਜਾਂ ਕੋਈ ਖਾਲ ਜਾਂ ਖੱਬਾ ਕੋਈ।
ਤੁਹਾਡੇ ਪਿੰਡ 'ਚ ਕੋਈ ਚੰਗਾ ਕੰਮ ਹੋਇਆ ਆਮ ਆਦਮੀ ਪਾਰਟੀ ਨੇ ਕੀਤਾ ਹੋਵੇ?
2 ਸਾਲਾਂ 'ਚ ਨਹੀਂ, ਹਜੇ ਤੱਕ ਕੁਛ ਨਹੀਂ ਆਇਆ, ਕੁਛ 1 ਰੁਪਈਆ ਵੀ ਨਹੀਂ।
ਕਿਵੇਂ ਲੱਗਦਾ, ਲੋਕ ਵੋਟਾਂ ਪਾਉਣਗੇ?
ਲੋਕਾਂ ਦੇ ਯਾਰ ਅੱਡੋ ਅੱਡੀ, ਜਿਹੜਾ ਹੁਣ ਜਿਹੜੇ ਉਸ ਪਾਰਟੀ ਨੂੰ ਤਾਂ ਪਾਊਗਾ, ਐਵੇਂ ਆਪਾਂ ਤੈਨੂੰ ਝੂਠ ਮਾਰੀਏ ਕਿ ਕੀ ਫਾਇਦਾ ਉਹਦਾ। ਜਿਹੜਾ ਆਪ ਕਰਨਗੇ ਉਹ ਆਪ ਨੂੰ ਪਾਊ, ਜਿਹੜਾ ਅਕਾਲੀ ਉਹ ਅਕਾਲੀਆਂ ਨੂੰ, ਜਿਹੜਾ ਕਾਂਗਰਸੀ ਕਾਂਗਰਸ ਨੂੰ ਪਾਊਗਾ।
ਠੀਕ ਹੈ।
ਤੋ ਖੜੇ ਆ ਲੋਕ ਉੱਥੇ, ਠੀਕ ਹੈ।
ਲੱਗਦਾ ਕਿਵੇਂ ਜਿਵੇਂ ਪਹਿਲਾਂ ਝੰਡੇ ਚੱਕੇ ਹੁੰਦੇ ਸੀ ਲੋਕਾਂ ਦੇ, ਲੋਗੋ ਲੱਗੇ ਸੀ ਉਵੇਂ?
ਉਹ ਗੱਲ ਹੈ ਨਹੀਂ ਕਿ ਬਦਲਾਅ ਆਇਆ ਹੁਣ ਅੱਗੇ ਨਾਲੋਂ ਕੁਛ।
ਜਿਵੇਂ ਹਵਾ ਵਗੀ ਸੀ 92 MLA.
ਹੈ ਨਹੀਂ ਹੁਣ, ਉਹ ਗਈ ਹਵਾ।
ਅੱਛਾ।
ਹਾਂ।
ਬਾਪੂ ਜੀ, ਬਠਿੰਡਾ ਸੀਟ ਤੋਂ ਉਮੀਦਵਾਰ ਉਤਾਰ ਦਿੱਤੇ ਆ ਗੁਰਮੀਤ ਖੁੱਡੀਆਂ, ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ। ਕਿਵੇਂ ਲੱਗਦਾ, ਹਰਸਿਮਰਤ ਜਿੱਤੂਗੀ, ਲੱਖਾ ਸਿਧਾਣਾ ਜਿੱਤੂਗਾ?
ਸਾਡੇ ਪਿੰਡ ਤਾਂ ਹਰਸਿਮਰਤ ਜਿੱਤੂਗੀ, ਜਦੋਂ ਵੋਟਾਂ ਨੂੰ ਉਸ ਪਾਵਾਂਗੇ, ਇਸ ਤਰ੍ਹਾਂ ਪੱਖ ਦੀ ਗੱਲ ਕਰਾਂਗੇ।
ਪੱਕੇ ਅੱਛਾ।
ਹਾਂ।
ਠੀਕ ਹੈ। ਕੀ ਚੰਗਾ ਕੰਮ?
ਮੋਟਰਾਂ ਦਿੱਤੀਆਂ, ਮੋਟਰਾਂ ਤੇ ਸਾਨੂੰ ਪਾਣੀ ਲਾਇਆ ਸੀ।
ਪਾਣੀ ਮੁੱਕ ਜੂਗਾ, ਮੋਟਰਾਂ ਦਿੱਤੀਆਂ, ਤਾਂ ਹੀ ਤਾਂ ਲੋਕ ਕਹਿੰਦੇ ਕਿ
ਦਾਣੇ ਹੋਣ ਲੱਗ ਸਾਰੇ ਮੁਲਕ ਨਾਲ ਹੀ ਮੁੱਕ ਸਾਰੇ ਤੇ ਜੂਗਾ, ਸਾਡੇ ਇਕੱਲੇ ਦਾ ਨਹੀਂ ਮੁੱਕਦਾ।
ਅੱਛਾ।
ਹਾਂ।
ਤੇ ਜਦੋਂ ਪਾਣੀ ਮੁੱਕ ਗਿਆ ਫਿਰ ਕੀ ਕਰਾਂਗੇ?
ਫਿਰ ਵੇਖੀ ਲੋਕਾਂ ਦੇ ਨਾਲ ਹੀ ਹੈ। ਹਾਂ।
ਸਤਿ ਸ਼੍ਰੀ ਕਿਵੇਂ ਹੋ ਫਿਰ?
ਸਤਿ ਸ੍ਰੀ ਅਕਾਲ। ਠੀਕ ਹੈ।
ਵੋਟਾਂ ਦੀ ਅਨਾਉਂਸਮੈਂਟ ਹੋ ਗਈ।
ਵੋਟਾਂ ਦੀ ਹੋ ਜਾਣ ਦੇ, ਆਪਾਂ ਨੂੰ ਕੀ ਦਿੱਕਤ ਹੈ?
ਕਿਵੇਂ, ਵੋਟਾਂ ਪਾਉਂਗੇ?
ਪਾਵਾਂਗੇ।
ਕਿਹੜੀ ਪਾਰਟੀ ਆਊਗੀ?
ਉਹ ਪਾਰਟੀ ਆਉਂਦਾ ਨਹੀਂ ਸਾਨੂੰ ਪਤਾ, ਅਸੀਂ ਵੋਟਾਂ ਆਪਦੇ ਬੰਦੇ ਨੂੰ ਪਾਉਣੀਆਂ।
ਆਪਦੇ ਬੰਦੇ ਨੂੰ ਪੱਕਾ ਝੰਡਾ ਲਾਇਆ ਵਿਆ?
ਪੱਕਾ ਹੋ ਖੱਟਾ ਟੈਟ ਤੇ ਬੰਨਿਆ।
ਠੀਕ ਹੈ।
ਆਪਣੇ ਅਕਾਲੀ ਦਲ।
ਕਿਹੜੀ ਪਾਰਟੀ ਨੂੰ ਪਾਉਣੀਆਂ ਵੋਟਾਂ? ਅਕਾਲੀ ਦਲ ਨੂੰ?
ਹਾਂ।
ਚੰਗੇ ਕੰਮ ਕੀਤੇ ਆ ਫਿਰ?
ਚੰਗੇ ਹੀ ਕੀਤੀ ਆ, ਸਾਡੇ ਮੋਟਰਾਂ 50 ਦੇਤੀਆਂ, 500 ਦੇਤੀ ਪਿੰਡ ਨੂੰ। ਪਾਣੀ ਮੌਜ ਨਾਲ ਲਾਈ ਜਾਂਦੇ ਆ, ਕਿੱਲੇ ਕਿੱਲੇ ਤੇ ਕਣਕ ਹੋਈ ਜਾਂਦੀ ਹੈ ਤੇ ਨਹੀਂ ਸਾਡੇ ਮਰਲਾ ਹੁੰਦਾ ਹੀ ਨਹੀਂ ਸੀ।
ਸੀਐਮ ਭਗਵੰਤ ਮਾਨ ਨੇ ਕੱਸੀ ਦਾ ਪਾਣੀ ਟਾਈਲਾਂ ਤੇ ਚੜਾਤਾ।
ਹਾਂ, ਸਾਡੇ ਚੜਾਤਾ, ਪੰਜ ਮੋਗੇ ਤੇ ਪੰਜੇ ਬੰਦ ਪਏ ਆ। ਪੰਜ ਹੈ, ਪੰਜੇ ਬੰਦ ਆ। ਇੱਕ ਚੂਲੀ ਜੇ ਮਰਲਾ ਲੱਗ ਜੇ ਬਾਣ ਚ ਪਿੰਡ ਚ ਤਾਂ ਮਨ ਚਾਹੁੰਦੀ ਕਰ ਲੇ।
ਕਿਸਾਨ ਤਾਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ, ਕਹਿੰਦੇ ਸਾਡੇ ਪਾਣੀ ਟਾਈਲਾਂ ਤੇ ਚੜ ਗਿਆ।
ਹੁਣ ਆਹ ਖੜੀ ਆ ਟਾਇਲ ਸਾਡੀ, ਇੱਧਰ ਖੜੀ ਆ, ਇੱਧਰ ਖੜੀ ਆ, ਸਾਡੇ ਚ ਕਿਤੇ ਪਾਣੀ ਦਿਖਾ ਦੇ।
ਤੁਸੀਂ ਕਹਿੰਦੇ ਹੋ ਸਾਡੇ ਅੱਛਾ ਜੀ, 2 ਸਾਲ ਦਾ ਕਾਰਜਕਾਲ ਹੋ ਗਿਆ ਆਮ ਆਦਮੀ ਪਾਰਟੀ ਦਾ, ਚੰਗੇ ਕੰਮਕਾਰ ਹੋ ਰਹੇ ਆ?
ਕੁਛ ਚੰਗੇ ਵੀ ਹੋ ਰਹੇ ਆ ਤੇ ਕੁਛ ਗਲਤ ਵੀ ਹੋ ਰਿਹਾ ਵਿੱਚ ਹੀ। ਚੰਗੇ ਇਹ ਹੋ ਰਿਹਾ ਵੀ ਬਿਜਲੀ ਬੁਜਲੀ ਫੁੱਲ ਦਿੱਤੀ ਹੈ ਵਧੀਆ।
ਠੀਕ ਹੈ।
ਤੇ ਗਲਤ ਇਹ ਹੋ ਰਿਹਾ ਵੀ ਜਿਹੜਾ ਨਿਕਾਸੀ ਹੈ ਪਾਣੀ ਦੀ, ਪੈਸੇ ਪਿੰਡਾਂ 'ਚ ਆ ਵੀ ਰਹੇ ਆ, ਠੀਕ ਜਗ੍ਹਾ ਨਹੀਂ ਲੱਗ ਰਹੇ ਉਹ।
ਠੀਕ ਹੈ।
ਹੈਂ।
ਜੀ।
ਤੇ ਦੂਜਾ ਹੈਗਾ ਇਹਨਾਂ ਦਾ ਜਿਹੜਾ ਮਾਫ ਕਰਤੇ ਕਿਰਾਏ, ਬਹੁਤ ਗਲਤ ਕੀਤਾ ਉਹ। ਬੀਬੀਆਂ ਦੇ ਕੀਤੇ ਜਿਹੜੇ ਕਿਰਾਏ ਗਲਤ ਆ।
ਠੀਕ ਹੈ।
ਉਹ ਕੰਮ ਗਲਤ ਕਰਤਾ।
ਕਿਉਂ ਗਲਤ ਕਰ ਦਿੱਤਾ?
ਗਲਤ, ਬੀਬੀਆਂ ਨੂੰ ਕੰਮ ਕਹਿੰਦੇ ਨੇ, ਸਬਜ਼ੀ ਲੈਣ ਬਠਿੰਡੇ ਜਾਂਦੀਆਂ ਇੱਥੋਂ ਚੜ੍ਹ ਕੇ, ਵਿਹਲੀਆਂ ਹੁੰਦੀਆਂ, ਕੋਈ ਕੰਮ ਨਹੀਂ, ਚਾਰ ਚਾਰ ਚੜ੍ਹ ਜਾਂਦੀਆਂ, ਚਲੋ ਬਠਿੰਡੇ।
ਅੱਛਾ ਜੀ।
ਉਹਨਾਂ ਉਹ ਕੰਮ ਹੈ, 20 ਰੁਪਏ ਦੀ ਸਬਜ਼ੀ ਲਿਆਉਣੀ ਹੈ, 25 ਰੁਪਏ ਉਹਦੇ ਪਾਸੇ ਲੱਗ ਜਾਂਦੇ ਆ ਲੋਕਾਂ ਦੇ।
ਠੀਕ ਹੈ।
ਗਲਤੀ ਹੋਇਆ ਉਹ, ਹੋਰ ਕੀ ਹੋਇਆ ਫਿਰ।
ਠੀਕ ਹੈ। ਤਾਂ ਬਿਜਲੀ ਦੇ ਬਿੱਲ ਸਰਕਾਰ ਦਾਅਵਾ ਕਰ ਰਹੀ ਹੈ ਜ਼ੀਰੋ ਆ ਰਹੇ ਆ ਪਿੰਡਾਂ ਦੇ ਵਿੱਚ?
ਉਹ ਜ਼ੀਰੋ ਆ ਰਿਹਾ, ਸਹੀ ਆ ਉਹ ਜਮਾ ਬਿਲਕੁਲ।
ਜੀ ਜੀ।
ਉਹ ਵੀ ਗਲਤ ਕੀਤਾ ਹੋਇਆ।
ਕਿਵੇਂ ਜੀ?
ਘੱਟੋ ਘੱਟ 3 ਰੁਪਏ ਯੂਨਿਟ ਚਾਹੀਦੀ ਆ ਹਰ ਇੱਕ ਨੂੰ। ਮੁਲਾਜ਼ਮ ਹੈ, ਤਨਖਾਹ ਵੀ ਦੇਣੀ ਆ ਉਹਨਾਂ ਨੂੰ ਮੁਲਾਜ਼ਮਾਂ ਨੂੰ, ਉਹ ਕਿੱਥੋਂ ਦੇਊ ਗਵਰਨਮੈਂਟ ਫਿਰ? ਗਲਤ ਕਰੇ ਇੱਕ ਵੋਟਾਂ ਦੀ ਖਾਤਰ ਉਹ ਪੰਜਾਬ ਨੂੰ ਕਰਜ਼ਾਈ ਕਰ ਰਹੇ ਸਾਰੇ।
ਠੀਕ ਹੈ। ਠੀਕ ਹੈ।
ਸਾਰੀਆਂ ਪਾਰਟੀਆਂ ਇੱਕੋ ਜਿਹੀਆਂ, ਇਹ ਨਹੀਂ ਇਕੱਲਾ ਮਾਨ ਸਰਕਾਰ ਨਹੀਂ ਹੈ, ਸਾਰੀਆਂ ਪਾਰਟੀਆਂ ਇੱਕੋ ਜਿਹੀਆਂ।
ਜਦੋਂ ਸੱਤਾ ਦੇ ਵਿੱਚ ਆਉਣਾ ਹੁੰਦਾ ਦਾਅਵੇ ਦੇ ਦਿੰਦੀ ਆ।
ਸਭ ਦਾਅਵੇ ਕਰਦੇ ਆ, ਕਰਜ਼ਾ ਚੱਕੀ ਜਾਂਦੇ ਆ, ਲਈ ਜਾਂਦੇ ਲੋਕਾਂ ਨੂੰ ਮੁਫਤ 'ਚ।
ਹੂੰ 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 ਹੂੰ
ਉਹ ਕਿਉਂ ਦਿੰਦੇ ਮੁਫਤ? ਨਾ ਦੇਣ। 3 ਰੁਪਏ ਯੂਨਿਟ ਚਾਹੀਦੀ ਹੈ ਘੱਟੋ ਘੱਟ, ਉਹ ਠੀਕ ਰਹੂ ਫਿਰ।
ਠੀਕ ਹੈ। ਠੀਕ ਹੈ। ਬਿੱਲ ਜ਼ੀਰੋ ਆ ਰਹੇ ਆ?
ਆ ਰਹੇ ਆ ਜ਼ੀਰੋ ਬਿੱਲ ਤਾਂ, ਪਰ ਜਿਵੇਂ ਕਹਿੰਦੇ ਆ ਸਾਥੋਂ ਸਿਆਣੇ ਬੈਠੇ ਆ ਤੇ ਗੱਲ ਸਹੀ ਹੈ ਇਹਨਾਂ ਦੀ, ਜਿਵੇਂ ਇਹਨਾਂ ਨੇ ਕਹਿਤਾ।
ਹੂੰ ਠੀਕ ਹੈ। ਤੁਹਾਨੂੰ ਜ਼ੀਰੋ ਆ ਰਿਹਾ?
ਨਹੀਂ, ਮੈਨੂੰ ਤਾਂ ਜ਼ੀਰੋ ਆਇਆ ਨਹੀਂ ਭਰਾਵਾ। ਦੋ ਮੈਨੂੰ 2400 2300 ਦੋ ਵਾਰੀ ਆ ਗਿਆ।
ਕਿੰਨਾ ਆਇਆ? ਤੇ ਪਿਛਲੀਆਂ ਸਰਕਾਰਾਂ ਵੇਲੇ ਕਿੰਨਾ ਆਉਂਦਾ ਸੀ?
ਉਦੋਂ ਵੀ ਆਉਂਦਾ ਸੀ ਬਿੱਲ ਤਾਂ, ਤੇ ਪਰ ਇਹ ਫਿਰ ਇਹਨਾਂ ਨੇ ਤਾਂ ਕਿਹਾ ਵੀ ਜ਼ੀਰੋ ਆਊ, ਉਹਨਾਂ ਨੇ ਤਾਂ ਜ਼ੀਰੋ ਨਹੀਂ ਨਾ ਕਿਹਾ ਸੀ।
ਹੂੰ ਹੂੰ ਨਹੀਂ ਤੇ ਫਿਰ ਇਹਨਾਂ ਯੂਨਿਟ ਦੇ ਮੁਤਾਬਕ ਹੀ ਆਉਣਾ ਨਾ ਬਿੱਲ ਤਾਂ, ਜੇਕਰ ਤੁਸੀਂ ਯੂਨਿਟਾਂ ਵੱਧ ਮਚਾਉਂਦੇ ਹੋ ਤਾਂ ਬਿੱਲ ਆਵੇਗਾ ਹੀ ਆਵੇਗਾ।
ਯੂਨਿਟ ਯਾਰ ਮੈਂ ਤਾਂ ਕਾਹਦੇ ਤੇ ਬਾਲ ਦਾਂਗਾ, ਹੈ ਹੀ ਨਹੀਂ ਕੁਛ ਬਾਲਣ ਨੂੰ।
ਠੀਕ ਹੈ। ਕਿਉਂ, ਕੀ ਗੱਲ?
ਇਕੱਲੇ ਬੱਲਬ ਹੈ, ਫਰਿੱਜ ਆ ਬਸ, ਹੋਰ ਕੀ ਹੈ, ਇਹ ਤਾਂ ਆਮ ਘਰਾਂ 'ਚ ਹੀ ਹੁੰਦੇ ਆ।
ਠੀਕ ਹੈ। ਮੱਛੀ ਮੋਟਰ ਹੋਊਗੀ, ਹੋਰ ਬਿਜਲੀ ਦਾ ਬਿੱਲ, ਬਿਜਲੀ ਮੱਚਦੀ ਹੈ ਤਾਂ ਤਾਂ ਹੀ ਯੂਨਿਟ ਆਉਂਦੀ ਹੈ।
ਸਾਰੇ ਪਿੰਡ 'ਚ ਹੀ ਹੈ ਮੱਛੀ। ਮੱਛੀ ਮੋਟਰ ਤਾਂ ਹੈਗੀ, ਉਹ ਤੇ ਕੋਈ ਪਸ਼ੂ ਨਾ ਨਵਾਉਂਦੇ, ਇਕੱਲਾ ਪੀਣ ਲਈ ਵਰਤੋਂ ਕਰਦੇ ਆ, ਉਹ ਟੂਟੀ ਦਾ ਆਉਂਦਾ।
ਠੀਕ ਹੈ।
ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸੀ ਕਿ ਕੰਮ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਆ?
ਨਹੀਂ ਹੋਏ।
ਕਿਉਂ, ਕੀ ਨਹੀਂ ਹੋ ਰਹੇ ਬਾਪੂ?
ਇੱਕ ਤਾਂ 1000 ਰੁਪਈਆ ਆਖਿਆ ਸੀ ਕਿ ਅਸੀਂ ਪਾਵਾਂਗੇ, ਉਹ ਨਹੀਂ ਪਾਇਆ। ਇੱਕ ਜਿਹੜੇ ਸੁਵਿਧਾ ਕੇਂਦਰ ਬਣੇ ਸੀ ਪਿੰਡਾਂ ਦੇ ਵਿੱਚ, ਉਹ ਚੱਕ ਕੇ ਸਮਾਂ ਇੱਕ ਥਾਂ ਉੱਥੇ ਇਕੱਠੇ ਕਰਤੇ। ਤੀਜੀ ਗੱਲ, ਪਟਵਾਰੀ ਨਹੀਂ ਆਉਂਦੇ ਪਿੰਡ 'ਚ। ਇੱਕ ਪਿੰਡ ਨੂੰ, ਪੰਜਾਂ ਪਿੰਡਾਂ ਨੂੰ ਇੱਕ ਪਟਵਾਰੀ ਲਾਇਆ ਵਾ। ਅੱਗੇ ਇੱਕ ਪਿੰਡ ਨੂੰ ਇੱਕ ਪਟਵਾਰੀ ਹੁੰਦਾ ਸੀ।
ਪਰ ਸਰਕਾਰ ਤਾਂ ਕਹਿੰਦੀ ਕਿ ਅਸੀਂ ਤਾਂ ਲੋਕਾਂ ਦੇ ਘਰਾਂ ਵਿੱਚ ਜਿਹੜੇ ਫਾਰਮ ਹੁੰਦੇ ਆ ਉਹ ਤਿਆਰ ਕਰਵਾਉਣ ਦੇ ਲਈ ਸਕੀਮ ਲੈ ਆਂਦੀ ਆ। 1076 ਆ ਜਿਹੜਾ ਨੰਬਰ ਆ, ਡਾਇਲ ਕਰੋ ਤੁਸੀਂ, ਤੁਹਾਡੇ ਘਰ ਆ ਕੇ ਜਿਹੜਾ ਕਾਗਜ਼ੀ ਕਾਰਵਾਈ ਹੋ ਜਾਵੇਗੀ। ਸਰਕਾਰੀ ਮੁਲਾਜ਼ਮ ਤੁਹਾਡੇ ਘਰਾਂ ਦੇ ਵਿੱਚ ਆਉਣਗੇ। ਕਿ ਇਹ ਸੱਚ ਆ? ਬਿਲਕੁਲ ਘਰਾਂ ਦੇ ਵਿੱਚ ਆ ਕੇ ਕਰ ਜਾਂਦੇ ਆ ਕੰਮ?
ਨਹੀਂ, ਨਹੀਂ ਕਰਦੇ। ਸਰਕਾਰੀ ਆਪਣੇ ਸੈਂਟਰ ਨੇ ਦਿੱਤੀ ਹੈ ਥੋੜ੍ਹੀ ਥੋੜ੍ਹੀ ਕਣਕ ਹੁਣ ਗਰੀਬਾਂ ਨੂੰ, ਉਦੋਂ ਪਹਿਲਾਂ ਕਿਸੇ ਨੇ ਨਹੀਂ ਦਿੱਤੀ।
ਤਾਂ ਰਾਸ਼ਨ ਆ ਗਿਆ ਪਿੰਡਾਂ ਦੇ ਵਿੱਚੋਂ? ਤਾਂ ਕਹਿੰਦੇ ਆਟਾ ਵੰਡਿਆ ਜਾ ਰਿਹਾ ਸਾਡੇ।
ਵੰਡਿਆ ਜਾ ਰਿਹਾ, ਆਖੀ ਜਾਂਦੇ ਆ, ਟੈਲੀਵਿਜ਼ਨ 'ਚ ਰੋਜ਼ ਆਉਂਦਾ, ਫੋਟੋ ਵਿਖਾਉਂਦੇ ਆ, ਪਰ ਸਾਡੇ ਇਸ ਪਿੰਡ 'ਚ ਨਹੀਂ ਅਸੀਂ ਵੇਖਿਆ।
ਕਣਕ ਮਿਲ ਗਈ ਆ?
ਸੈਂਟਰ ਨੂੰ ਮਿਲੀ ਆ ਕਣਕ।
ਕਣਕ ਮਿਲ ਗਈ ਇਸ ਪਿੰਡ?
ਸੈਂਟਰ ਵੱਲੋਂ ਮਿਲੀ ਆ।
ਸੈਂਟਰ ਵਾਲੀ ਜਿਹੜੀ ਕਣਕ ਸੀ ਉਹ?
ਹਾਂ ਹਾਂ, ਉਹ ਮਿਲ ਗਈ ਆ ਕੱਲ੍ਹ।
ਠੀਕ ਹੈ। ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ ਜਿਹੜੀ, ਉਹ ਨਹੀਂ ਮਿਲੀ?
ਉਹ ਨਹੀਂ ਮਿਲੀ। ਕੌਣ ਕਹਿੰਦਾ, ਕੋਈ ਵੀ ਦੱਸ ਦੇ ਮਿਲੀ ਹੈ ਤਾਂ।
ਆਮ ਆਦਮੀ ਪਾਰਟੀ ਦਾ ਦਾਅਵੇ ਕਰ ਰਹੀ ਹੈ, ਫਲੈਕਸ ਬੋਰਡ ਲਾ ਰਹੀ ਹੈ ਨੌਕਰੀਆਂ ਦੀ ਗੱਲ, ਤੁਹਾਡੇ ਪਿੰਡ ਦੇ ਵਿੱਚੋਂ ਕਿਸੇ ਨੂੰ ਨੌਕਰੀ ਮਿਲੀ?
ਨਹੀਂ ਮਿਲੀ, ਕਿਸੇ ਨੂੰ ਨਹੀਂ ਮਿਲੀ।
ਠੀਕ ਹੈ।
ਇੱਕ ਨੂੰ ਨਹੀਂ ਮਿਲੀ।
ਕਿਵੇਂ, ਅਕਾਲੀ ਚੰਗੇ ਸੀ ਜਾਂ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਜਿਹੜਾ 92 MLA ਲਿਆ ਕੇ ਜਿਤਾਇਆ, ਨਵਾਂ ਬਦਲਾਵ ਲਿਆਂਦਾ?
ਉਹ ਬਦਲਾਉਣ ਦਾ ਕੋਈ ਪਤਾ ਨਹੀਂ, ਸਾਨੂੰ ਤਾਂ ਅਕਾਲੀ ਚੰਗੇ ਲੱਗਦੇ ਸਾਡੇ। ਸਾਨੂੰ ਜਿਹੜੀ ਮੰਗ ਸੀ, ਜਿਹੜੀ ਭੁੱਖ ਸੀ ਸਾਡੀ, ਉਹ ਮਿਟਾਤੀ ਸੀ ਉਦੋਂ।
ਠੀਕ ਹੈ।
ਜਿਹੜੀ ਹੁਣ ਭੁੱਖ ਆ, ਇਹ ਮਿਟਦੀ ਨਹੀਂ।
ਠੀਕ ਹੈ। ਕਿਵੇਂ ਲੱਗਦਾ ਹੁਣ ਸਰਕਾਰ ਕਿਹਦੀ ਬਣ ਸਕਦੀ?
ਸਾਨੂੰ ਤਾਂ ਫਿਰ ਉਹੀ ਚੰਗਾ ਲੱਗਦਾ ਨਾ ਜਿਹੜੀ ਜਿਹਨੇ ਸਾਡੀ ਭੁੱਖ ਮਿਟਾਈ ਹੈ।
ਅੱਛਾ ਜੀ।
ਹਾਂ, ਤੇ ਤੇਰਾ ਤੈਨੂੰ ਧਿਆਏ ਨੂੰ ਪਾਣੀ ਦੇਊ, ਤੈਨੂੰ ਤਾਂ ਉਹੀ ਚੰਗਾ ਲੱਗੂ ਨਾ। ਬਸ ਫਿਰ ਸਾਨੂੰ ਤਾਂ ਉਹੀ ਚੰਗਾ ਲੱਗਦਾ, ਉਹ ਚੰਗਾ ਹੋਵੇ ਨਾ ਹੋਵੇ।
ਠੀਕ ਹੈ।
ਆਹੀ ਹੈ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ?
ਠੀਕ ਹੈ।
ਕਿਵੇਂ ਲੱਗਦਾ, ਆਮ ਆਦਮੀ ਪਾਰਟੀ ਤੋਂ ਖੁਸ਼ ਹੋ ਸਰਕਾਰ ਤੋਂ?
ਅਸੀਂ ਤਾਂ ਜੀ ਸਾਰੀਆਂ ਸਰਕਾਰਾਂ ਕੰਨੋਂ ਹੀ ਔਖੇ ਹੈ।
ਫਿਰ ਬਾਪੂ ਕਿਵੇਂ ਖੁਸ਼ ਹੋ?
ਸਰਕਾਰ ਭਾਵੇਂ ਕਿਸੇ ਦੀ ਵੀ ਹੋਵੇ। ਸਾਡੇ ਪਿੰਡ ਸੀ ਸ਼ਾਮਲਾਟ ਹਲਕੇ ਦੀ, ਤੇ ਉਹ ਬਿਲਕੁਲ ਉੱਥੇ ਨਾ ਬਾਦਲ ਸਾਹਿਬ ਨੇ ਉਹਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾਤਾ। ਜਦੋਂ ਵਾਰ-ਵਾਰ ਸਰਕਾਰ ਆਈ, ਕਾਂਗਰਸ ਆਈ, ਉਹਨੇ ਵੀ ਉਹਦਾ ਉਹ ਚੱਕ ਕੇ ਤੇ ਮਤੇ 'ਚ, ਵਿਧਾਨ ਸਭਾ ਦੇ ਮਤੇ 'ਚ ਤਾਂ ਪਾਸ ਕਰਤੀ ਵੀ ਠੀਕ ਹੈ ਜ਼ਿਮੀਂਦਾਰਾਂ ਦੀ ਹੈ। ਜਦੋਂ ਹੁਣ ਆਪ ਵਾਲਿਆਂ ਦੀ ਸਰਕਾਰ ਆਈ, ਇਹਨੇ ਆਖਤਾ ਵੀ ਕਿਹੜੀ ਸਰਕਾਰੀ ਤੇ ਕਿਹੜੀ ਸ਼ਾਮਲਾਟ ਹੈ, ਉਹਨੂੰ ਸਾਡੀ ਸ਼ਾਮਲਾਟ ਬਾਰੇ ਜਾਂ ਸਰਕਾਰੀ ਸ਼ਾਮਲਾਟ ਬਾਰੇ ਵੀ ਉਹਨੂੰ ਜੋ ਕੋਈ ਪਤਾ ਨਹੀਂ ਵੀ ਇਹ ਕਿਸ ਵੇਸ ਦੀ ਹੈ। ਉਹਨੇ ਚੱਕ ਕੇ ਆਖਤਾ ਵੀ ਇਹਨੂੰ ਛਾਂਟਵੀਟ ਕਰੋ ਜੀ। ਸਾਡੇ ਤਹਿਸੀਲਦਾਰ ਕਾਨੂੰਗੋ, ਠੀਕ ਹੈ ਨਾ, ਉਹਨੂੰ ਛਾਂਟਵੀਟ ਕਰਕੇ ਉੱਥੇ ਹੀ ਕੰਮ ਠੱਪ ਕਰਤਾ। ਨਾ ਤਾਂ ਸਾਨੂੰ ਉਹ ਵਿਧਾਨ ਸਭਾ ਵਾਲੀ ਦਿੱਤੀ ਗਈ, ਨਾ ਉਦੋਂ ਬਾਅਦ ਸਾਡੀ ਸ਼ਾਮਲਾਟ ਹੋਈ। ਤੇ ਹੁਣ ਅਸੀਂ ਵਾਰੀ ਵਾਰੀ ਕਿਹੜਾ ਸਾਡੇ MLA ਸੀਗਾ, ਦੋ ਇਹ ਪ੍ਰੀਤਮ ਸਾਡਾ ਹਲਕੇ ਦਾ ਭਾਈਕੋਟ ਹਲਕੇ ਦਾ MLA ਸੀ, ਉਹ ਸਾਡੀ ਧਰਮਸ਼ਾਲਾ ਤੇ ਇਹ ਆਖ ਕੇ ਗਿਆ ਵੀ ਮੈਂ ਕਰਵਾਊਂਗਾ। ਬਿਲਕੁਲ ਉਹਨੇ 5 ਸਾਲ ਲੰਘਾਤੇ, ਠੀਕ ਹੈ ਨਾ, ਉਹਨੇ ਨਹੀਂ ਕਰਵਾਈ। ਹੁਣ ਵਾਲੇ ਆਪ ਵਾਲਿਆਂ ਨੇ ਤਾਂ ਸਾਡੀ ਬਾਤ ਹੀ ਨਹੀਂ ਪੁੱਛੀ। ਅਸੀਂ ਇਹਨੂੰ ਕਿਵੇਂ ਆਖ ਦਈਏ ਵੀ ਇਹ ਠੀਕ ਹੈ ਸਰ?
ਉਹ ਤਾਂ ਕਹਿੰਦੇ ਸਰਕਾਰੀ ਸੱਥਾਂ ਚੋਂ ਚੱਲਦੀ ਆ ਬਾਪੂ ਜੀ।
ਸੱਥਾਂ 'ਚ ਹੀ ਬੈਠੇ ਹਾਂ ਅਸੀਂ।
ਅੱਛਾ ਜੀ।
ਹਾਂ, ਸੱਥ 'ਚ ਬੈਠੇ ਹਾਂ। ਵੇ
ਆਉਂਦੇ ਆ ਮੰਤਰੀ ਜਾਂ MLA?
ਕੋਈ ਇੱਥੇ ਕਿਹੜਾ ਆਮ ਵਾਲਿਆਂ ਦਾ MP ਸੀ, ਜੇ ਖਾਸ ਇੱਕ ਅੱਧੇ ਬੰਦੇ ਦੇ ਕਿਸੇ ਤੇ ਤਾਂ ਭਵਿਆ ਗਿਆ, ਉਹ ਨਹੀਂ ਭੋਗ ਤੇ ਵੀ ਨਹੀਂ ਆਇਆ।
ਅੱਛਾ ਜੀ।
ਹਾਂ।
ਬਾਪੂ ਜੀ, ਬਿਜਲੀ ਦੇ ਬਿੱਲ ਕਿਵੇਂ ਆ ਰਹੇ ਆ? ਜ਼ੀਰੋ ਆ ਰਹੇ ਆ?
ਬਿਜਲੀ ਦੇ ਬਿੱਲ ਬਿਲਕੁਲ ਸਿਆਲ ਦੇ ਮਹੀਨੇ ਪਹਿਲਾਂ ਵੀ ਘੱਟ ਸੀ, ਹੁਣ ਸਿਆਲ ਦੇ ਮਹੀਨੇ ਕਰਕੇ ਬਿਲਕੁਲ ਜਮਾਂ ਹੀ ਨਹੀਂ ਆਉਂਦੇ ਕੁਛ ਘਰਾਂ ਨੂੰ।
ਇਹ ਆਮ ਆਦਮੀ ਪਾਰਟੀ ਵੱਲੋਂ ਦਿੱਤੀ ਗਈ ਜਾ ਰਹੀ ਹੈ, ਕਿਵੇਂ ਠੀਕ ਹੈ?
ਇਹ ਆਮ ਪਾਰਟੀ ਨੇ ਯੂਨਿਟ ਘਟਾਤੀ ਤੇ ਬਿਜਲੀ ਕਿਹੜੀ 24 ਦੇ 24 ਘੰਟੇ ਸੀ, ਉਹਦੇ ਵਿੱਚੋਂ 3 ਘੰਟੇ ਵੀ ਕੱਟ ਲੱਗ ਹਟਿਆ, 2 ਘੰਟੇ ਵੀ ਕੱਟ ਲੱਗ ਹਟਿਆ, 5 ਘੰਟੇ ਵੀ ਕੱਟ ਲੱਗ ਹਟਿਆ।
ਹਾਂ,
ਹੁਣ ਤੁਸੀਂ ਵੇਖੋ ਵੀ ਯੂਨਿਟ ਅਸੀਂ ਪੂਰੀ ਕਰ ਲਿਆਂਗੇ ਕਦੋਂ ਸਾਰੇ 4 ਘੰਟੇ ਲਾਈਟ ਹੀ ਨਾ ਆਈ।
ਅੱਛਾ ਜੀ।
ਹਾਂ, ਇਸ ਤਰੀਕੇ ਨਾਲ ਵੀ ਘਟ ਗਈ। ਬਾਕੀ ਦਾ ਉਹਨਾਂ ਟਿਊਬਵੈੱਲ ਦੀ ਬਿਜਲੀ ਆ ਜਿਹੜੀ, ਉਹ ਮੀਂਹਾਂ ਦੇ ਕਾਰਨ ਕਰ ਲਾ, ਸਮੇਂ ਦੀ ਘਾਟ ਕਰ ਲਾ, ਉਹ ਸਾਨੂੰ ਦਿੱਤੀ ਗਈ। ਇਹ ਬਿਜਲੀ ਬਾਰੇ ਤਾਂ ਊਂ ਤਾਂ ਅਫਸਰਾਂ ਨੂੰ ਪਤਾ ਜਾਂ ਇਹਨਾਂ ਨੂੰ ਪਤਾ, ਲੋਕਾਂ ਨੂੰ ਪਤਾ ਵੀ ਕੀ ਵੇਸ ਦੀ ਕਿਉਂ ਬੰਨੀ, ਕਿਵੇਂ ਹੈ। ਆਮ ਸੱਥਾਂ ਵਾਲੇ ਬੰਦਿਆਂ ਨੂੰ ਤਾਂ ਉਹੀ ਹੈ ਕਿਹੜੀ ਚੱਲੀ ਜਾਂਦੀ ਹੈ।
ਅੱਛਾ ਜੀ।
ਹਾਂ।
ਬਾਪੂ ਜੀ, ਕਿਵੇਂ ਲੱਗਦਾ ਮੋਦੀ ਵੀ ਪੰਜਾਬ ਦੇ ਵਿੱਚ ਆਪਣੇ ਜਿਹੜੇ ਨੁਮਾਇੰਦੇ ਖੜੇ ਕਰੇਗਾ, ਵੋਟਾਂ ਦੇ ਲਈ ਲੜੇਗਾ ਪੰਜਾਬ ਦੇ ਵਿੱਚ?
ਹਾਂ ਹਾਂ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਵਿਆ,
ਹਾਂ।
ਭਾਜਪਾ ਆ ਸਕਦੀ ਹੈ, ਕਾਂਗਰਸ ਆ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਆ ਸਕਦਾ ਹੈ, ਦੱਸੋ? ਆਮ ਆਦਮੀ ਪਾਰਟੀ ਆ ਸਕਦੀ ਹੈ?
ਨਹੀਂ, ਇਹ ਆਮ ਆਦਮੀ ਵੀ ਆ ਸਕਦੀ ਤੇ ਇੱਕ ਇਸ ਗੱਲ ਦੀ ਭਾਜਪਾ ਵੀ ਨਹੀਂ ਆ ਸਕਦੀ। ਇਹ ਹੈ ਲੋਕਾਂ ਦੇ ਨਿਰਭਰ ਕਰ ਮੌਕੇ ਦੀ।
ਹੂੰ
ਅੱਜ ਅਸੀਂ ਦਿੱਲੀ ਜਾ ਕੇ ਵੀ ਰੋ ਪਿੱਟ ਕੇ 13 ਮਹੀਨੇ ਉੱਥੇ ਦਿੱਲੀ ਜਾ ਕੇ ਰੋ ਪਿੱਟ ਕੇ ਬੈਠ ਗਏ ਮੋਦੀ ਸਾਹਿਬ ਦੇ ਅੱਗੇ, ਕਿਸਾਨ ਯੂਨੀਅਨਾਂ ਵੀ ਲਾਈਆਂ।
ਹੂੰ ਹੂੰ
ਅੱਜ ਕਿਸਾਨ ਯੂਨੀਅਨ ਨੂੰ ਕਦੋਂ ਦੁਬਾਰੇ ਉਹ ਕੋਈ ਕਾਰੋਬਾਰ ਸਾਡਾ ਸਿਰੇ ਨਹੀਂ ਚੜਾਇਆ।
ਹੂੰ
ਅਤੇ ਜਦੋਂ ਉਹਨੂੰ ਕਦੋਂ ਅਸੀਂ ਉੱਥੇ ਹੁਣ ਦੁਬਾਰੇ ਗਏ ਕਿਸਾਨ ਯੂਨੀਅਨ, ਠੀਕ ਹੈ ਨਾ, ਅਤੇ ਬਾਰਡਰ ਨਹੀਂ ਟੱਪਣ ਦਿੱਤੇ, ਸਮਾਂ ਸਾਡੇ ਪੰਜਾਬ ਦਾ ਨੁਕਸਾਨ ਕਰਿਆ। ਇੱਕ ਮੁੰਡੇ ਨੂੰ ਇੱਥੇ ਗੋਲੀ ਮਾਰ ਕੇ ਜਮਾਂ ਸ਼ਹੀਦ ਕਰਤਾ ਹਰਿਆਣਾ ਸਰਕਾਰ ਨੇ, ਪੰਜਾਬ 'ਚ ਆ ਕੇ ਗੋਲੀ ਚਲਾ ਕੇ ਨਾ ਉਹਦੀ ਸ਼ਹੀਦ ਕਰਤਾ ਉਹਨੂੰ।
ਠੀਕ ਹੈ।
ਪੰਜਾਬ ਵਾਲਿਆਂ ਨੇ ਜਿੰਨੀ ਕੁ ਜਣੇ ਨੂੰ ਕਿਵੇਂ ਆਖਦੇ ਹੁੰਦੇ ਆ, ਨੂਣ 'ਤੇ ਨੂਣ ਨਹੀਂ ਪਾਇਆ ਫੱਟ 'ਤੇ ਮਲ੍ਹਮ ਲਾਤੀ, ਅਤੇ ਉਹਨੇ ਕੁ ਉਹਨੇ ਉਹਦੇ ਮਾਂ ਪਿਓ ਨੂੰ ਕੁਛ ਭੈਣ ਭਾਈ ਨੂੰ ਸੇਵਾ ਦੇਤੀ ਜਿਹੜੀ
ਇੱਕ ਨੌਕਰੀ ਦੇ ਦਿੱਤੀ ਤੇ 1 ਕਰੋੜ ਰੁਪਇਆ ਮੁਆਵਜ਼ਾ ਦੇ ਦਿੱਤਾ।
ਹਾਂ, 1 ਕਰੋੜ ਮੈਂ ਸੁਣਦੇ ਹਾਂ ਜੀ ਅਸੀਂ ਦੇਤਾ।
ਸਾਨੂੰ ਨਹੀਂ ਪਤਾ ਵੀ ਦਿੱਤਾ ਹੈ ਜਾਂ ਨਹੀਂ। ਸਰ, ਇਹ ਗੱਲ ਸੁਣੀ ਜ਼ਰੂਰ ਹੈ ਵੀ ਦੇ ਇੱਕ ਭੈਣ ਨੂੰ ਨੌਕਰੀ ਤੇ 1 ਲੱਖ, 1 ਕਰੋੜ ਜੀ, 1 ਕਰੋੜ ਰੁਪਈਆ।
ਬਾਪੂ ਜੀ, ਨੌਕਰੀਆਂ ਪੰਜਾਬ ਸਰਕਾਰ ਵੱਲੋਂ ਵੀ ਦੇ ਦਿੱਤੀਆਂ, ਕਹਿੰਦੇ 40,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ ਪੰਜਾਬ ਸਰਕਾਰ ਨੇ।
ਇਹ ਆਪਦੇ ਆਪਦੇ ਮੌਕੇ ਤੇ ਕੁੱਲ ਸਰਕਾਰ ਨੇ ਨੌਕਰੀਆਂ ਦਿੱਤੀਆਂ। ਇਹ ਨਹੀਂ ਗੱਲ ਵੀ ਇਹਨੇ ਨਵੀਂ ਕੋਈ ਗੱਲ ਕਾਢ ਕੱਢਤੀ ਇਹ, ਤੇ ਨਾ ਹੀ ਤਾਂ ਨੌਕਰੀਆਂ ਪੰਜਾਬ ਨੂੰ ਪੂਰੀਆਂ ਉਤਰ ਸਕਦੀਆਂ, ਨਾ ਹੀ ਕਿਸੇ ਮਹਿਕਮੇ ਦੀ ਨੌਕਰੀ ਨੂੰ ਪੂਰਾ ਸਰਵਿਸ ਪੂਰੀ ਚੱਲਦੀ ਹੈ। ਸਕੂਲਾਂ ਵਾਲੇ ਟੀਚਰ ਵੀ ਬਥੇਰੇ ਤੁਰੇ ਫਿਰਦੇ ਆ ਵੀ ਸਾਨੂੰ ਨੌਕਰੀ ਦਿਓ, ਨੌਕਰੀ ਦਿਓ, ਨੌਕਰੀ ਦਿਓ।
ਗੁਰਮੀਤ ਸਿੰਘ ਖੁੱਡੀਆਂ ਨੂੰ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਵੱਲੋਂ ਐਲਾਨ ਦਿੱਤਾ ਗਿਆ। ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ ਕਾਜਾਂ ਨੂੰ ਤੁਸੀਂ?
ਨਹੀਂ, ਸਾਨੂੰ ਤਾਂ ਇਹ ਲੱਗਦਾ ਵੀ ਜੀ ਵੀ ਸਰਕਾਰ ਸਿਸਟਮ ਵਿਗੜਿਆ ਵੇ। ਇਹ ਬੰਦਾ ਬਦਲਣ ਨਾਲ ਕੋਈ ਲੋਟ ਨਹੀਂ ਆਉਂਦਾ। ਅੱਗੇ ਵੀ ਬੰਦਾ ਬਦਲ ਕੇ ਵੇਖ ਲਿਆ।
ਬੰਦਾ ਬਦਲ ਕੇ ਨਵੀਂ ਪਾਰਟੀ ਲੈ ਆਂਦੀ ਆ।
ਹਾਂ, ਲੈ ਆਂਦੀ ਹੈ, ਪਰ ਉਹਦੇ ਨਾਲ ਕੋਈ ਐ ਬਦਲਾਅ ਤਾਂ ਨਹੀਂ ਹੋਇਆ, ਸਿਸਟਮ ਤਾਂ ਉਹੀ ਰਹਿ ਗਿਆ।
ਅੱਛਾ ਜੀ, ਕਿਵੇਂ ਸਰਕਾਰੀ ਦਰਬਾਰੀ ਕੰਮ ਹੋ ਜਾਂਦੇ ਆ?
ਨਹੀਂ, ਉਹੀ ਹਾਲ ਹੈ ਪਹਿਲਾਂ ਵਾਲਾ ਹੀ।
ਪਹਿਲਾਂ ਵਾਲਾ ਹੀ ਆ। ਉਹ ਤਾਂ ਫਲੈਕਸ ਬੋਰਡ ਤੇ ਇਸ਼ਤਿਹਾਰ ਲੱਗੇ ਪਏ ਨੇ, ਫਲੈਕਸ ਬੋਰਡ ਲੱਗੇ ਪਏ ਨੇ ਜਗ੍ਹਾ ਜਗ੍ਹਾ ਤੇ। ਦੇਖੋ, ਕਹਿੰਦੇ ਕਿ ਅਸੀਂ ਚੰਗੇ ਕੰਮ ਸਾਡੀ ਸਰਕਾਰੀ ਮੰਗ।
ਨਹੀਂ, ਸਾਨੂੰ ਵੀ ਸੀਗਾ ਵੀ ਪਾਰਟੀ ਬਦਲਾ ਲਿਆ ਕੇ ਕੁਛ ਸਿਸਟਮ ਬਦਲ ਜੂ, ਪਰ ਇਹ ਬਦਲਿਆ ਨਹੀਂ, ਉਹੀ ਚੱਲਦਾ ਹੈ ਜਿਹੜਾ ਪਹਿਲਾਂ ਸੀਗਾ। ਸਰਕਾਰ ਬਦਲਣਾ ਕੋਈ ਸਿਸਟਮ ਨਹੀਂ ਬਦਲਿਆ ਨਾ ਹੁਣ ਗਾਂਹ ਨੂੰ ਹੈ ਕੋਈ ਆ ਜੇ, ਸਾਨੂੰ ਤਾਂ ਇਹੀ ਲੱਗਦਾ ਵੀ ਉਹੀ ਰਹੂ।
ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲੂਗਾ? ਲੋਕ ਵੋਟਾਂ ਪਾਉਣ ਜਾਣਗੇ?
ਲੋਕ ਜਾਣ ਚਾਹੇ ਨਾ ਜਾਣ, ਮੰਤਰੀ ਤਾਂ ਫਿਰ ਵੀ ਬਣ ਜਾਣਗੇ।
ਅੱਛਾ ਜੀ।
ਜੇ ਅਸੀਂ ਜਮਾਂ ਨਾ ਜਾਗੇ ਪਾਉਣ ਤਾਂ ਵੀ ਮੰਤਰੀ ਬਣ ਜਾਣਗੇ। ਹੈਂ, ਉਹ ਤਾਂ ਅਗਲੇ ਨੇ ਵੋਟ ਪਾਉਣੀ ਨਾ ਪਾਉਣੀ ਅਗਲੇ ਦੀ ਮਰਜ਼ੀ ਹੈ। ਜੇ ਜਮਾਂ ਨਾ ਪਾਉਣ ਜਾਗੇ, ਸਕੂਲ ਨਾ ਵੇਖ ਕੇ, ਮੰਤਰੀ ਫੇਰ ਵੀ ਬਣਨਗੇ। ਬਣਨਗੇ, ਅੱਗੇ ਕਿਹੜਾ ਬਣੇ ਨੇ? 84 ਵੇਲੇ ਬਣ ਗਏ ਸੀ, ਹੁਣ ਵੀ ਬਣਨਗੇ। ਵੋਟ ਤਾਂ ਉਹਦੀ ਮਰਜ਼ੀ ਹੈ, ਪਰ ਸਾਨੂੰ ਤਾਂ ਬਦਲਾਅ ਲੱਗਦਾ ਨਹੀਂ। ਬੰਦਾ ਬਦਲਣ ਨਾਲ ਕੋਈ ਬਦਲਾਅ ਨਹੀਂ ਆਉਂਦਾ।
ਅੱਛਾ ਜੀ।
ਨਾ।
ਬਿਜਲੀ ਦੇ ਬਿੱਲ ਪਿੰਡਾਂ ਦੇ ਵਿੱਚ ਜ਼ੀਰੋ ਆ ਰਹੇ ਆ?
ਪਿੰਡਾਂ ਦੇ ਵਿੱਚ ਸਿਆਲ 'ਚ ਤਾਂ ਜ਼ੀਰੋ ਆ ਰਹੇ ਤੇ ਗਰਮੀ 'ਚ ਤਾਂ ਆਊਗਾ ਬਿੱਲ।
ਅੱਛਾ ਜੀ।
ਹਾਂ।
ਠੀਕ ਹੈ।